ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਹ ਦੇਖੋ 1962 ਮਾਡਲ ਟਰੈਕਟਰ ਹੈ 22 ਲਾਸ। ਸੈਲਫ ਦੇਖੋ ਕਿੱਡੀ ਲੱਗੀ ਹੈ। ਲੋਡਰ ਵਾਸਤੇ ਪਾਈਪਾਂ ਉਸ ਟਾਈਮ ਟਰੈਕਟਰ 'ਤੇ ਲਾਤੀਆਂ ਸੀਗੀਆਂ, ਦੋ ਪਾਈਪਾਂ ਸਾਹਮਣੇ ਦੀਂਦੀਆਂ। ਅਤੇ ਇਹਦੇ ਮੋੜਨ ਵਾਲਾ ਸਿਸਟਮ ਆ ਜਿਹੜਾ ਮੂਹਰੇ, ਉਹ ਦੇਖੋ ਕਿੱਡਾ ਵਧੀਆ ਲੱਗਿਆ ਹੈ। ਇਹ ਰੂਸ ਦੇ ਬਣੇ ਹੋਏ ਟਰੈਕਟਰ ਸੀਗੇ। ਅਤੇ ਆਹ ਦੇਖੋ ਦੋ ਪਾਈਪਾਂ ਇੱਧਰਲੇ ਪਾਸੇ ਵੀ ਨਿਕਲਦੀਆਂ ਮੂਹਰੇ ਲੋਡਰ ਲਾਉਣ ਵਾਸਤੇ। ਅਤੇ ਪਹਿਲਾਂ ਇਹ ਪੈਟਰੋਲ 'ਤੇ ਸਟਾਰਟ ਹੁੰਦਾ ਹੈ, ਉਦੋਂ ਬਾਅਦ 'ਚ ਡੀਜ਼ਲ 'ਤੇ। ਬਹੁਤ ਹੀ ਵਧੀਆ ਟਰੈਕਟਰ ਸੀ ਇਹ। ਟਰੈਕਟਰ ਚਾਲੂ ਹਾਲਤ ਦੇ ਵਿੱਚ ਹੈ, ਬੈਟਰੀ ਵੱਡੀ ਟਿਕਦੀ ਹੈ ਇਹਦੇ 'ਤੇ। ਅਤੇ ਆਹ ਪੰਪ ਦੇਖੋ ਉਸ ਟਾਈਮ ਮੂਹਰੇ ਲਾਇਆ ਵਾ ਲੈਫਟ ਪੰਪ, ਉਸ ਟਾਈਮ ਹੁਣ ਟਰੈਕਟਰਾਂ ਦੇ ਆਉਣ ਲੱਗਿਆ। ਅਤੇ ਜਿਹੜੀ ਆ ਕਿੱਲੀ ਦੀਂਹਦੀ ਹੈ, ਇਹਦੇ ਨਾਲ ਪੰਪ ਬੰਦ ਹੋ ਜਾਂਦਾ ਜੇ ਆਪਾਂ ਨੂੰ ਨਹੀਂ ਲੋੜ ਤਾਂ। ਲੈਫਟ ਪੰਪ ਦੀ ਘਸਾਈ ਨਹੀਂ ਹੁੰਦੀ। ਕਿੱਡੀ ਸੀਟ ਹੈ। ਆਹ ਮੂਹਰਲੇ ਲੋਡਰ ਦੀਆਂ ਉਹ ਹੈ ਲੀਵਰ ਹੈ ਜਿਹੜੇ ਉੱਪਰ ਲੱਗੇ ਵੇ ਹੈ, ਥੱਲੇ ਗੇਅਰਾਂ ਵਾਲੇ ਲੀਵਰ ਹੈ, ਕਲੱਚ ਹੈ। ਅਤੇ ਮਗਰਲੇ ਪਾਸੇ ਵੀ ਦੇਖੋ, ਇਹਦਾ ਲੈਫਟ ਪੰਪ ਦਾ ਜਿਹੜਾ ਜੈਕ ਸੀ ਉਹ ਬਾਹਰਲੇ ਪਾਸੇ ਹੈ। ਅਤੇ ਆਹ ਜੈਕ ਦੇ ਨਾਲੋਂ ਹੀ ਪਾਈਪਾਂ ਲਾਹ ਕੇ ਆਪਾਂ ਮਗਰ ਜਿਹੜੀਆਂ ਟਰਾਲੀ ਵਾਲੀਆਂ ਪਾਈਪਾਂ ਹੁਣ ਆਉਣ ਲੱਗੀਆਂ, ਉਸ ਟਾਈਮ ਵੀ ਇੱਥੋਂ ਪਾਈਪਾਂ ਲਾਹ ਕੇ ਮਗਰਲੇ ਪਾਸੇ ਆਪਾਂ ਪਾਈਪਾਂ ਵਰਤ ਸਕਦੇ ਸੀ। ਆਹ ਜਿਹੜਾ ਗੋਲ ਜਿਹਾ ਢੱਕਣ ਦੀਂਹਦਾ, ਇਹਦੇ ਥੱਲੇ ਟੈਂਕੀ ਹੈ ਇਹਦੀ ਡੀਜ਼ਲ ਵਾਲੀ। ਜਾਣੀ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਹੁਣ ਨਵੇਂ ਟਰੈਕਟਰ ਆਉਂਦੇ ਆ ਉਹਨਾਂ ਦਾ ਮੁਕਾਬਲਾ ਟਰੈਕਟਰ ਇਹ ਉਸ ਟਾਈਮ ਕਰਦਾ ਸੀ। ਐਡੇ ਵਧੀਆ ਟਰੈਕਟਰ ਇਹ ਰੂਸ ਦੇ ਬਣੇ ਹੋਏ ਟਰੈਕਟਰ ਸੀਗੇ। ਬਹੁਤ ਹੀ ਵਧੀਆ ਟਰੈਕਟਰ ਸੀ ਜੀ। ਵੀਡੀਓ ਵੇਖਣ ਦੇ ਲਈ ਧੰਨਵਾਦ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।